ਪੱਤਰਕਾਰਾਂ ਤੇ ਪਰਚੇ ਕਰਨੇ ਬੰਦ ਕਰੋ, ਕੀਤੇ ਪਰਚੇ ਰੱਦ ਕਰੋ।
ਲੋਕਾਂ ਦੀ ਆਵਾਜ਼ ਦੱਬਣੀ ਬੰਦ ਕਰੋ। ਪੱਤਰਕਾਰਾਂ ਤੇ ਕੀਤੇ ਨਜਾਇਜ਼ ਪਰਚੇ ਰੱਦ ਕਰੋ।
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਬੀਤੇ ਦਿਨੀ RTI ਕਾਰਕੁੰਨ ਮਾਨਿਕ ਗੋਇਲ ਅਤੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਜਾਂ ਮਿੰਟੂ ਗੁਰੂ ਸੁਰੀਆ ਵਰਗੇ ਅਨੇਕਾਂ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਤੇ ਪੂਰੀ ਜਾਣਕਾਰੀ ਲੈ ਲੈਂਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਦਾ ਉਹਦੇ ਉੱਪਰ ਕੀ ਸਟੈਂਡ ਆ, ਤੇ ਸਾਡੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਨੇ ਦੇ ਨਾਲ। ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਇਹ ਪਰਚੇ ਦਰਜ ਕੀਤੇ ਗਏ ਨੇ RTI ਕਾਰਕੁਨਾਂ ਦੇ ਉੱਪਰ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਇਸ ਰਣਨੀਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਜਿਹੜੇ ਪਰਚੇ ਕੀਤੇ ਗਏ ਨੇ, ਵੈਸੇ ਤਾਂ ਸਰਕਾਰ ਪਹਿਲਾਂ ਤੋਂ ਵੀ ਕਰਦੀ ਆ ਰਹੀ ਆ।
ਜੀ।
ਇਹ ਜਿਹੜੀਆਂ ਸਰਕਾਰਾਂ ਨੇ, ਜੇ ਜਿਹੜਾ ਵੀ ਕੋਈ ਇਹਨਾਂ ਦੀ ਨੀਤੀਆਂ ਪਾਲਿਸੀਆਂ ਦੀ ਦਾ ਵਿਰੋਧ ਕਰਦਾ ਜਾਂ ਨੁਕਤਾਚੀਨੀ ਕਰਦਾ, ਇਹ ਸਹਾਰ ਨਹੀਂ ਸਕਦੇ ਹੈਗੇ। ਇਹਦੇ ਤੋਂ ਖਿਝ ਕੇ ਇਹ ਇਸ ਤਰ੍ਹਾਂ ਦੇ ਪਰਚੇ ਇਹ ਪਾਉਂਦੇ ਨੇ। ਹੁਣ ਇੱਕ ਛੋਟੀ ਜਿਹੀ ਗੱਲ ਸੀਗੀ, ਮਾਨਕ ਗੋਇਲ ਜਿਹੜੇ ਕਿ RTI ਐਕਟਿਵਿਸਟ ਨੇ, ਉਹ ਹੈਲੀਕਾਪਟਰ ਦੇ ਬਾਰੇ ਜਾਣਕਾਰੀ ਕਿਤੋਂ ਕੱਢ ਕੇ ਲੈ ਕੇ ਆਏ ਨੇ। ਸਿਰਫ ਇੰਨਾ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਹੈਲੀਕਾਪਟਰ ਕੌਣ ਵਰਤ ਰਿਹਾ, ਕੌਣ ਚਲਾ ਰਿਹਾ, ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ। ਤੇ ਇਹ ਬੜਾ ਕੋਈ ਵੱਡੀ ਗੱਲ ਨਹੀਂ ਹੈਗੀ ਜਿਹਦੇ ਤੋਂ ਖਿੱਚ ਕੇ ਇਸ ਨੇ ਉਹ ਪਰਚੇ ਦਰਜ ਕੀਤੇ ਨੇ। ਤੇ ਪਹਿਲਾਂ ਵੀ ਸਰਕਾਰਾਂ ਨੇ ਜਿਹੜਾ ਕੋਈ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਦਾ ਵਿਰੋਧ ਕਰਦਾ, ਉਹ ਵੀ ਬਹੁਤ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਗੌਤਮ ਨਵਲੱਖਾ, ਸੁਧਾ ਭਾਰਦਵਾਜ, ਸਾਈਂ ਬਾਬਾ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਬੁੱਧੀਜੀਵੀ ਨੇ, ਲੇਖਕ ਨੇ, ਵਕੀਲ ਨੇ, ਜਿਹੜੇ ਇਸੇ ਗੱਲ ਤੋਂ ਜੇਲ੍ਹਾਂ 'ਚ ਡੱਕੇ ਹੋਏ ਨੇ ਕਿ ਸਾਡੀ ਸਰਕਾਰਾਂ ਦੀ ਨੀਤੀਆਂ ਪਾਲਿਸੀਆਂ ਦੀ ਨਿਖੇਧੀ ਕਿਉਂ ਕੀਤੀ ਜਾਂਦੀ ਆ। ਤੇ ਉਗਰਾਹਾਂ ਜਥੇਬੰਦੀ ਜਿਹੜੇ ਹੁਣੇ ਪਰਚੇ ਹੋਏ ਨੇ, ਇਹ ਸਮਝਦੀ ਆ ਕਿ ਇਹ ਇਹਨਾਂ ਅੱਠ ਦਸ ਬੰਦਿਆਂ ਤੇ ਪਰਚੇ ਨਹੀਂ ਹੋਏ, ਇਹ ਸਮਝਿਆ ਜਾਂਦਾ ਵੀ ਆਮ ਲੋਕ ਨੇ ਜਿਹੜੇ, ਉਹਨਾਂ ਦੇ ਉੱਤੇ ਸਮੁੱਚਾ ਹੀ ਇਹ ਪਰਚੇ ਦਰਜ ਹੋਏ ਨੇ, ਕਿਉਂਕਿ ਉਹ ਲੋਕ ਹੱਕਾਂ ਦੀ ਗੱਲ ਕਰਦੇ ਨੇ। ਇਹ ਪੱਤਰਕਾਰ ਮਿੰਟੂ ਗੁਰਸਰੀਆ ਜਾਂ ਮਨਿੰਦਰਜੀਤ ਸਿੱਧੂ ਜਾਂ ਹੋਰ ਜਿਹੜੇ ਉਹਨਾਂ ਦੇ ਨਾਲ ਜਿਨ੍ਹਾਂ ਤੇ ਪਰਚੇ ਹੋਏ ਨੇ, ਕਿਉਂਕਿ ਇਹ ਲੋਕ ਹਿੱਤਾਂ ਲਈ ਲੜਦੇ ਨੇ, ਲੋਕ ਹੱਕਾਂ ਦੀ ਗੱਲ ਕਰਦੇ ਨੇ, ਲੋਕਾਂ ਦੀ ਆਵਾਜ਼ ਨੂੰ ਚੱਕਦੇ ਨੇ। ਇਹ ਜਾਬਰ ਸਰਕਾਰਾਂ ਨੇ ਜਿਹੜੀਆਂ, ਉਹਨਾਂ ਨੂੰ ਇਹ ਗੱਲ ਚੁੱਭਦੀ ਆ ਕਿ ਜੋ ਵੀ ਕੋਈ ਲੋਕਾਂ ਦੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦਾ, ਉਹਦਾ ਗਲਾ ਘੁੱਟਣ ਦੀ ਸਰਕਾਰ ਕੋਸ਼ਿਸ਼ ਕਰਦੀ ਆ।
ਲੱਗਦਾ ਵੀ ਪਹਿਲਾਂ ਸੱਤਾ ਤੋਂ ਬਾਹਰ ਸੀ ਜਦੋਂ ਆਮ ਆਦਮੀ ਪਾਰਟੀ, ਤਾਂ ਉਹ ਸਵਾਲ ਕਰਨ ਤੇ ਗੱਲ ਕਰਦੇ ਸੀ ਕਿ ਜਿਹੜੇ ਪ੍ਰਬੰਧਕ ਨੇ, ਜਿਹੜੇ ਪ੍ਰਸ਼ਾਸਕ ਨੇਗੇ, ਉਹਨਾਂ ਨੂੰ ਸਵਾਲ ਕਰੋ। ਵੀ ਹੁਣ ਜਦੋਂ ਇਹਨਾਂ ਵੱਲੋਂ ਸਵਾਲ ਕੀਤਾ ਗਿਆ, ਫਿਰ ਇਹ ਚੀਜ਼ ਕਿਸ ਤਰ੍ਹਾਂ, ਮਤਲਬ ਦੋਗਲੀ ਰਾਜਨੀਤੀ ਤੇ?
ਹਾਂ, ਇਹ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਇਹ ਪਹਿਲਾਂ ਜਿਹੜੀਆਂ ਆਪਦੀਆਂ ਵੀਡੀਓ ਪਾਇਆ ਕਰਦਾ ਸੀ, ਉਹਦੇ ਵਿੱਚ ਹੁਣ ਵੀ ਆਹ ਇੱਕ ਫੇਸਬੁੱਕ ਤੇ ਵੀਡੀਓ ਘੁੰਮਦੀ ਆ, ਉਹਦੇ 'ਚ ਇਹ ਕਹਿ ਰਿਹਾ ਕਿ ਫੇਸਬੁੱਕ ਤੇ ਬੋਲਣ ਦੇ ਨਾਲ ਕੋਈ ਪਰਚਾ ਨਹੀਂ ਦਰਜ ਹੋਣਾ ਚਾਹੀਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਨਾਲ ਇਹ ਕਿਹਾ ਕਰਦਾ ਸੀ ਲੋਕਾਂ ਨੂੰ ਕਿ ਸਵਾਲ ਪੁੱਛਿਆ ਕਰੋ, ਜਦ ਇਹ ਤੁਹਾਡੇ ਕੋਲੇ ਵੋਟਾਂ ਮੰਗਣ ਆਉਣਗੇ ਇਹਨਾਂ ਤੋਂ ਸਵਾਲ ਪੁੱਛੋ, ਇਹਨਾਂ ਨੂੰ ਸੱਥ 'ਚ ਖੜੇ ਕਰ ਲਓ ਤੇ ਇਹਨਾਂ ਨੂੰ ਘੇਰ ਲਓ ਤੇ ਇਹਨਾਂ ਦੇ ਆਹ ਸਵਾਲ ਪੁੱਛੋ ਵੀ ਸਾਡਾ ਆਹ ਕਿਉਂ ਨਹੀਂ ਹੋਇਆ ਤੇ ਸਾਡਾ ਆਹ ਸਾਡੇ ਨਾਲ ਆਹ ਧੱਕਾ ਕਿਉਂ ਹੋਇਆ। ਪਰ ਹੁਣ ਜਦੋਂ ਇਹਦੀ ਆਪ ਦੀ ਵਾਰੀ ਆਈ ਆ ਤਾਂ ਹੁਣ ਇਹ ਉਸੇ ਚੀਜ਼ ਤੋਂ ਭੱਜ ਰਿਹਾ। ਇਹ ਵੀ ਅੱਗੇ ਵੀ ਕਈ ਵਾਰੀ ਇਹ ਪੱਤਰਕਾਰਾਂ ਦੇ ਉੱਤੇ ਭੜਕਿਆ ਹੈਗਾ ਤੇ ਉਹਨਾਂ ਨੂੰ ਅੱਗੇ ਵੀ ਮੰਦਾ ਚੰਗਾ ਬੋਲਿਆ ਕਈ ਵਾਰੀ। ਕਾਰਨ ਇਹੀ ਆ ਕਿ ਜਦੋਂ ਇਹ ਸੱਤਾ ਵਿੱਚ ਆ ਜਾਂਦੇ ਨੇ ਫੇਰ ਇਹ ਕੁਝ ਹੋਰ ਆਪਣੇ ਆਪ ਨੂੰ ਸਮਝਣ ਲੱਗ ਜਾਂਦੇ ਨੇ। ਪਰ ਇਹ ਤਾਂ ਜਿਵੇਂ ਹੁਣ ਕਹਿੰਦੇ ਵੀ ਆਮ ਆਦਮੀ ਸੀ ਪਹਿਲਾਂ, ਹੁਣ ਖਾਸ ਬਣ ਗਿਆ, ਤੇ ਇਸ ਕਰਕੇ ਇਸ ਨੂੰ ਵੀ ਇਹ ਵੀ ਦੂਜੀਆਂ ਜਿਹੜੀਆਂ ਬਾਕੀ ਹਾਕਮ ਧਿਰਾਂ ਨੇ ਜਾਂ ਰਾਜ ਕਰਨ ਵਾਲੀਆਂ ਧਿਰਾਂ ਨੇ ਉਹਨਾਂ ਵਾਲੀ ਲੀਹ ਤੇ ਹੀ ਚੱਲਦਾ ਹੋਇਆ ਇਹ ਵੀ ਉਸੇ ਤਰ੍ਹਾਂ ਉਸੇ ਲੀਹ ਤੇ ਚੱਲ ਕੇ ਉਹੀ ਕਾਰਜਸ਼ੈਲੀ ਹੈ, ਇਹਦੀ ਵੀ ਕੋਈ ਭੋਰਾ ਫਰਕ ਨਹੀਂ ਹੈਗਾ। ਪਹਿਲਾਂ ਭਾਵੇਂ ਕੁਝ ਹੋਰ ਕਹਿੰਦਾ ਹੁੰਦਾ ਸੀ, ਪਰ ਹੁਣ ਉਹਦੇ ਤੋਂ ਬਿਲਕੁਲ ਹੀ ਦੂਜੇ ਪਾਸੇ ਇਹ ਆ ਕੇ ਬੋਲ ਰਿਹਾ। ਤੇ
ਤੇ ਫਿਰ ਇਸ ਦੇ ਵਿੱਚ ਹੁਣ ਅ- ਅਗਲੀ ਜਿਹੜੀ ਰਣਨੀਤੀ ਆ ਤੁਹਾਡੇ ਵੱਲੋਂ ਕੀ ਇਖਤਿਆਰ ਕੀਤੀ ਜਾਊਗੀ? ਜਿਹੜੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਨੇ, ਚਾਹੇ ਕਿਸਾਨਾਂ ਦੀਆਂ ਹੋਣ ਜਾਂ ਫਿਰ ਪੱਤਰਕਾਰਾਂ ਦੀਆਂ ਹੋਣ ਜਾਂ ਫਿਰ ਆਰਟੀ ਐਕਟਿਵਿਸਟਾਂ ਦੀ ਹੋਣ, ਉਹ ਦਬਾਈਆਂ ਜਾ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਫਿਰ ਅੱਗੇ ਭਵਿੱਖ ਦੇ ਵਿੱਚ ਕੀ ਪਲਾਨ ਰਹਿਣਗੇ ਜੀ?
ਦੇਖੋ, ਸਾਡੇ ਤਾਂ ਵੈਸੇ ਆਗੂ ਉਸੇ ਦਿਨ ਤੋਂ ਇਹਦੇ ਤੇ ਆਹ ਆਪਣੇ ਪ੍ਰੈਸ ਪ੍ਰੈਸ ਕਾਨਫਰੰਸਾਂ ਵੀ ਹੋਈਆਂ ਨੇ ਤੇ ਨਾਲ ਉੱਥੇ ਚੰਡੀਗੜ੍ਹ ਵਿੱਚ ਜਿਹੜਾ ਇਹਨਾਂ ਨੇ ਇਕੱਠ ਕੀਤਾ ਉੱਥੇ ਵੀ ਜਥੇਬੰਦੀ ਦੇ ਨੁਮਾਇੰਦੇ ਗਏ ਨੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਆਹ ਜਿਹੜਾ ਹੁਣ ਨੱਬੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਜਿਹਦੇ ਵਿੱਚ ਚੌਂਤੀ ਪੈਂਤੀ ਕਿਸਾਨ ਜਥੇਬੰਦੀਆਂ ਨੇ, ਪੰਜਾਹ ਪਚਵੰਜਾ ਬਾਕੀ ਹੋਰ ਵਰਗ ਆ ਗਏ, ਮਜ਼ਦੂਰ, ਵਿਦਿਆਰਥੀ, ਨੌਜਵਾਨ, ਮੁਲਾਜ਼ਮ, ਛੋਟੇ ਕਾਰੋਬਾਰੀ।
ਜੀ,
ਇਹ ਨੱਬੇ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਨੇ ਹੁਣ ਉਹ ਰਲ ਕੇ ਇਸ ਤਰ੍ਹਾਂ ਦੇ ਜਿਹੜੇ ਧੱਕਾ ਇਹਨਾਂ ਤੋਂ ਕੀਤਾ ਜਾਂਦਾ, ਕਿਸੇ ਵੀ ਵਰਗ ਦੇ ਉੱਤੇ ਜ਼ਬਰ ਜ਼ੁਲਮ ਕੀਤਾ ਜਾਂਦਾ ਜਾਂ ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਦੇ ਖਿਲਾਫ ਰਲ ਕੇ ਅਸੀਂ ਇੱਕ ਵੱਡਾ ਸੰਘਰਸ਼ ਵਿੱਢਾਂਗੇ। ਇਸ ਸੰਘਰਸ਼, ਵੱਡੇ ਸੰਘਰਸ਼ ਦਾ ਬਿਗਲ ਵੈਸੇ ਵੱਜ ਚੁੱਕਿਆ, ਕਿਉਂਕਿ ਆ ਆਉਣ ਵਾਲੀ ਸੋਲਾਂ ਜਨਵਰੀ ਨੂੰ ਇਹ ਨੱਬੇ ਜਥੇਬੰਦੀਆਂ ਦਾ ਪੰਜਾਬ ਵਿੱਚ ਇਕੱਠ ਤਕਰੀਬਨ ਹੈ। ਆਲ ਇੰਡੀਆ ਲੈਵਲ ਤੇ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਧਰਨੇ ਮੁਜ਼ਾਹਰੇ ਕਰਕੇ ਰੋਸ ਪ੍ਰਗਟ ਕੀਤਾ ਜਾਊਗਾ, ਜਿਹਦੇ ਵਿੱਚ ਇਹ ਮੰਗ ਵੀ ਪਾਈ ਗਈ ਆ ਕਿ ਜਿੱਥੇ ਕਿਤੇ ਵੀ ਲੋਕਾਂ ਦੇ ਨਾਲ ਕੋਈ ਧੱਕਾ ਹੁੰਦਾ ਕਿਸੇ ਵੀ ਵਰਗ ਦੇ ਨਾਲ, ਉਸ ਦੇ ਨਾਲ ਉਗਰਾਹਾਂ ਜਥੇਬੰਦੀ ਖੜੂਗੀ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਡਟ ਕੇ ਸਰਕਾਰ ਦੇ ਇਸ ਧੱਕੇ ਦੇ ਖਿਲਾਫ ਲੜਾਈ ਲੜਨਗੀਆਂ।
ਜੀ, ਬਹੁਤ ਬਹੁਤ ਧੰਨਵਾਦ।